Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇਤਿਹਾਸਿਕ ਗੁਰਦੁਆਰਾ ਸ਼ਹੀਦ ਬੀਬੀ ਸੁੰਦਰੀ ਸਾਹਿਬ ਵਿਖੇ ਬਾਲ ਸਿੰਘਾਂ ਨੂੰ ਗੱਤਕਾ ਅਤੇ ਹੋਰ ਕਲਾਵਾਂ ਸਿਖਾਉਣ ਦੀ ਸੇਵਾ ਨਿਭਾ ਰਹੇ ਬਾਬਾ ਸੰਦੀਪ ਸਿੰਘ ਵੱਲੋਂ ਘਰ ਘਰ ਅੰਦਰ ਧਰਮਸ਼ਾਲ ਮਿਸ਼ਨ ਦੇ ਤਹਿਤ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਨ ਦਾ ਉਪਰਾਲਾ ਵੀ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਹੈ ਤੇ ਉਹਨਾਂ ਦੇ ਸਿੱਖ ਇਤਿਹਾਸ ਨਾਲ ਸੰਬੰਧਿਤ ਕਵਿਜ਼ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਇਸੇ ਕੜੀ ਵਿੱਚ ਪਿੰਡ ਖੋਖਰ ਦੇ ਗੁਰਦੁਆਰਾ ਸਾਹਿਬ ਵਿਖੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਾਣੂ ਕਰਵਾਇਆ ਗਿਆ ਤੇ ਬੱਚਿਆਂ ਕੋਲੋਂ ਸਿੱਖ ਇਤਿਹਾਸ ਨਾਲ ਸੰਬੰਧਿਤ ਸਵਾਲ ਜਵਾਬ ਵੀ ਪੁੱਛੇ ਗਏ। ਸਹੀ ਜਵਾਬ ਦੇਣ ਵਾਲੇ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਪਿੰਡ ਖੋਖਰ ਵਿਖੇ ਸਿੰਘ ਸਭਾ, ਗੁਰਦੁਆਰਾ ਸਿੰਘ ਸਭਾ ਵਿਖੇ ਅੱਜ ਕੁਝ ਦਿਨ ਪਹਿਲਾਂ ਅਸੀਂ ਇਹਨਾਂ ਬੱਚਿਆਂ ਨੂੰ ਸਿੱਖ ਇਤਿਹਾਸ ਪੜ੍ਹਾਇਆ ਸੀ ਤੇ ਉਸ ਤੋਂ ਬਾਅਦ ਅੱਜ ਅਸੀਂ ਸੰਗਤ ਰੂਪੀ ਵਿੱਚ ਅਸੀਂ ਬੱਚਿਆਂ ਦੇ ਸਵਾਲ ਜਵਾਬ ਇਤਿਹਾਸ ਵਿੱਚ ਪੁੱਛੇ ਨੇ ਤੇ ਬੱਚਿਆਂ ਨੇ ਬਹੁਤ ਵਧੀਆ ਉ- ਉਤਸ਼ਾਹ ਦੇ ਨਾਲ ਬੱਚਿਆਂ ਨੇ ਸਾਨੂੰ ਰਿਸਪੌਂਸ ਦਿੱਤਾ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਅ, ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹੋਇਆ। ਕੁਝ ਜਿਹੜੇ ਵੀਰ ਬਾਹਰ ਗਏ ਨੇ, ਐਨ ਆਰ ਆਈ ਵੀਰ ਆ ਜਿਹੜੇ, ਉਹਨਾਂ ਦਾ ਸਹਿਯੋਗ ਮਿਲਿਆ ਤੇ ਇਹ ਕਾਰਜ ਇਸ ਕਰਕੇ ਆਰੰਭ ਕੀਤੇ ਨੇ ਕਿਉਂਕਿ ਆਪਣੀ ਪਨੀਰੀ ਸਾਂਭਣੀ ਬਹੁਤ ਜ਼ਰੂਰੀ ਆ। ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਸਰਹੰਦ ਵਿੱਚ ਅਨੇਕਾਂ ਤਸੀਹੇ ਦੇ ਕੇ ਉਹਨਾਂ ਤੇ ਅਨੇਕਾਂ ਹੀ ਅੱਤਿਆਚਾਰ ਕਰਨ ਤੋਂ ਬਾਅਦ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ, ਪਰ ਗੁਰੂ ਕੇ ਪਿਆਰਿਆਂ ਨੇ, ਗੁਰੂ ਕੇ ਲਾਲਾਂ ਨੇ ਈਨ ਨਹੀਂ ਆਪਣਾ ਧਰਮ ਨਹੀਂ ਛੱਡਿਆ, ਆਪਣਾ ਈਨ ਨਹੀਂ ਛੱਡਿਆ। ਪਰ ਅੱਜ ਜਿਹੜੇ ਸਾਡੇ ਬੱਚੇ ਪਤਿਤ ਪੁੰਨ ਨੂੰ ਜਾ ਰਹੇ ਨੇ, ਅਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੋੜ ਕੇ ਅਸੀਂ ਵਾਪਸ ਆਪਣੇ ਘਰ ਲੈ ਕੇ ਆਈਏ। ਉਹ ਇਹੋ ਹੀ ਤਰੀਕਾ ਕਿ ਅਸੀਂ ਆਪਣੇ ਬੱਚਿਆਂ ਨੂੰ ਅਹ ਗੁਰਸਿੱਖੀ ਨਾਲ ਜੋੜੀਏ, ਇਤਿਹਾਸ ਪੜ੍ਹਾਈਏ, ਬਾਣੀ ਦੀ ਸੰਥਿਆ ਕਰਾਈਏ, ਬਾਣੀ ਦੀ ਸੰਥਿਆ ਕਰਾਈਏ, ਤਾਂ ਜੋ ਬੱਚੇ ਸਾਡੇ ਗੁਰਸਿੱਖੀ ਨਾਲ ਜੁੜ ਸਕਣ। ਤੇ ਸਾਨੂੰ ਸੰਗਤ ਜੀ ਸਭ ਨੂੰ ਮਿਲ ਕੇ ਇੱਕ ਹੰਭਲਾ ਮਾਰਨਾ ਚਾਹੀਦਾ ਵੀ ਸਾਰਿਆਂ ਨੂੰ ਮਿਲ ਕੇ ਇਹ ਕਾਰਜ ਕਰਨਾ ਚਾਹੀਦਾ। ਪਿੰਡ ਪਿੰਡ ਵਿੱਚ ਸਾਨੂੰ ਚਾਹੀਦਾ, ਮੁਹੱਲੇ ਵਿੱਚ, ਪਿੰਡ ਵਿੱਚ, ਹਰ ਵਾਰਡ ਵਿੱਚ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਗੁਰਸਿੱਖੀ ਪੜ੍ਹਾਈਏ, ਗੁਰਸਿੱਖੀ ਗੁਰ ਗੁਰਗਿਆਨ ਦੀਆਂ ਕਲਾਸਾਂ ਲਗਾਈਏ, ਤਾਂ ਜੋ ਸਾਡੇ ਬੱਚੇ ਗੁਰਸਿੱਖੀ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।